ਦੋਸਤੋ, ਸਮਾਜ ਵੀ ਨਾ ਕੱਪੜਿਆਂ ਦੇ ਵਾਂਗ ਹੁੰਦਾ ਹੈ। ਜੇਕਰ ਕੱਪੜਿਆਂ ਨੂੰ ਸਮੇਂ ਸਿਰ ਧੋਤਾ ਨਾ ਜਾਏ, ਉਹਨਾਂ ਦੀ ਮੈਲ ਨਾ ਕੱਢੀ ਜਾਏ, ਤਾਂ ਉਹਨਾਂ ਵਿੱਚੋਂ ਮੁਸ਼ਕ ਆਉਣ ਲੱਗ ਜਾਂਦੀ ਹੈ, ਉਹ ਪਾਏ ਜੱਚਦੇ ਨਹੀਂ। ਠੀਕ ਉਸੇ ਤਰ੍ਹਾਂ ਹਰ ਪੀੜ੍ਹੀ ਬਦਲਣ ਦੇ ਨਾਲ ਸਮਾਜ ਵਿੱਚ ਕੋਈ ਤਬਦੀਲੀਆਂ ਜ਼ਰੂਰੀ ਹੁੰਦੀਆਂ ਨੇ। ਇਹਨਾਂ ਤਬਦੀਲੀਆਂ ਨੂੰ ਇਹ ਕਹਿ ਕੇ ਨਕਾਰਨਾ ਕਿ ਹੁਣ ਤੱਕ ਤਾਂ ਐਵੇਂ ਹੁੰਦਾ ਆਇਆ, ਤੁਹਾਨੂੰ ਇਹ ਮਨਜ਼ੂਰ ਕਿਉਂ ਨਹੀਂ, ਬਿਲਕੁਲ ਉਹੀ ਗੱਲ ਕਰਨੀ ਹੋ ਗਈ ਕਿ ਜਿਵੇਂ ਕੋਈ ਬੰਦਾ ਆਖੇ ਕਿ ਇਹ ਕੱਪੜੇ ਮੇਰੇ ਤਾਂ ਮੇਚ ਸਨ, ਇਹ ਤੇਰੇ ਮੇਚ ਕਿਉਂ ਨਹੀਂ ਆ ਰਹੇ? ਸਾਡੇ ਵਿੱਚੋਂ ਬਹੁਤਿਆਂ ਨੂੰ ਸਮਾਜ ਵਿੱਚ, ਆਪਣੇ ਆਪ ਵਿੱਚ ਕਮੀਆਂ ਤਾਂ ਦਿਸਦੀਆਂ ਨੇ। ਅਸੀਂ ਇਹਦੇ ਬਾਰੇ ਮਹਿਫਲਾਂ ਵਿੱਚ, ਸੱਥਾਂ ਵਿੱਚ ਚਰਚਾ ਵੀ ਬੜੀ ਕਰਦੇ ਹਾਂ, ਪਰ ਅਮਲੀ ਰੂਪ ਵਿੱਚ ਉਸ ਨੂੰ ਬਦਲਣ ਦੇ ਲਈ ਕਰਦੇ ਕੁਝ ਨਹੀਂ। ਪਰ ਹਰ ਕੋਈ ਅਜਿਹਾ ਨਹੀਂ ਹੁੰਦਾ। ਕੁਝ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਹ ਚਿਣਗ ਹੁੰਦੀ ਹੈ ਕਿ ਜੋ ਗਲਤ ਹੋ ਰਿਹਾ, ਜੋ ਬਦਲਣ ਵਾਲਾ ਏ, ਜਿਸ ਨੂੰ ਬਦਲਣ ਦੀ ਲੋੜ ਹੈ, ਤਾਂ ਉਸ ਨੂੰ ਬਦਲਣਾ ਪੈਣਾ ਏ ਅਤੇ ਉਸ ਨੂੰ ਜੇਕਰ ਕੋਈ ਹੋਰ ਨਹੀਂ ਬਦਲੇਗਾ ਤਾਂ ਉਹ ਅਸੀਂ ਬਦਲਾਂਗੇ। ਬਿਲਕੁਲ ਇਹਨਾਂ ਬੱਚਿਆਂ ਦੇ ਵਾਂਗ, ਬਿਲਕੁਲ ਇਹਨਾਂ ਬੱਚਿਆਂ ਦੇ ਮਾਪਿਆਂ ਦੇ ਵਾਂਗ।